ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਮਹਾਰਾਜ ਆਖਦੇ ਨੇਗੇ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਵੀ ਸੁੰਦਰਤਾ ਵੀ ਅੱਤ ਦੀ ਹੋਵੇ, ਅੱਤ ਦੀ ਸੁੰਦਰਤਾ, ਅੱਤ ਸੁੰਦਰ ਕੁਲੀਨ ਉੱਚੀ ਕੁਲ ਵਾਲਾ ਵੀ ਹੋਵੇ, ਕੁਲੀਨ ਕੁਲੀਨ ਭਾਵ ਉੱਚੀ ਕੁਲ, ਅੱਤ ਸੁੰਦਰ ਕੁਲੀਨ ਚਤਰ। ਲੋਕ ਗਾਵਾਂ ਮੱਝਾਂ ਚਾਰਦੇ ਨੇ, ਉਹ ਬੰਦਿਆਂ ਨੂੰ ਚਾਰਦਾ ਹੋਵੇ, ਚਤਰ ਵੀ ਸਿਆਣਾ ਵੀ ਬਥੇਰਾ ਹੋਵੇ ਆਪਣੇ ਆਪ ਵਿੱਚ। ਮੁਖ ਗਿਆਨੀ, ਮੁਖੋਂ ਗਿਆਨ ਦੀਆਂ ਵੀ ਗੱਲਾਂ ਕਰੇ। ਧਨਵੰਤ ਧਨਵਾਨ ਵੀ ਕਹਿੰਦੇ ਬੜਾ ਹੋਵੇ, ਪੈਸਾ ਮਾਇਆ ਧਨ ਪਦਾਰਥ ਬਹੁਤ ਹੋਵੇ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਕਹਿੰਦੇ ਮਰਿਆ ਹੋਇਆ ਬੰਦਾ ਹੈ, ਭਾਵੇਂ ਤੁਰਿਆ ਫਿਰਦਾ ਜਿਉਂਦਾ ਹੀ, ਪਰ ਸਾਡੇ ਲਈ ਤਾਂ ਮਰਿਆ ਹੋਇਆ। ਕਿਉਂ? ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਇਹ ਅਕਾਲ ਪੁਰਖ ਵਾਹਿਗੁਰੂ ਨਾਲ, ਰਾਮ ਭਗਵਾਨ ਅੱਲਾ ਨਾਲ, ਖੁਦਾ ਨਾਲ ਇਹ ਪਿਆਰ ਨਹੀਂ ਕਰਦਾ, ਇਹਦੀ ਪ੍ਰੀਤ ਨਹੀਂ ਹੈ ਲੱਗੀ ਹੋਈ। ਇਸ ਕਰਕੇ ਮਹਾਰਾਜ ਕਹਿੰਦੇ ਧਨਵਾਨ ਭਾਵੇਂ ਬਹੁਤ ਹੋਵੇ, ਗਿਆਨ ਵੀ ਬਹੁਤ ਹੋਵੇ, ਸੁੰਦਰਤਾ ਵੀ ਬਹੁਤ ਹੋਵੇ, ਠੀਕ ਹੈ ਨਾ, ਔਰ ਉੱਚੀ ਕੁਲ ਵਾਲਾ ਵੀ ਹੋਵੇ, ਪਰ ਜੇ ਉਹ ਅਕਾਲ ਪੁਰਖ ਵਾਹਿਗੁਰੂ ਨਾਲ ਪ੍ਰੇਮ ਹੀ ਨਹੀਂ ਹੈ ਤਾਂ ਮਰਿਆ ਹੋਇਆ, ਜਿਉਂਦਾ ਭਾਵੇਂ ਤੁਰਿਆ ਫਿਰਦਾ ਪਰ ਮਰਿਆ ਹੋਇਆ। ਇਹ ਪੰਜ ਗੁਣ ਕਿਸੇ ਵਿੱਚ ਨਹੀਂ ਹੈ। ਅੱਤ ਦੀ ਸੁੰਦਰਤਾ, ਅੱਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਇਹ ਜਿਹੜੇ ਪੰਜ ਗੁਣ ਸੀਗੇ ਇਕੱਠੇ ਹੀ ਪੰਜ, ਇਹ ਰਾਵਣ ਵਿੱਚ ਸੀਗੇ। ਰਾਵਣ ਵਿੱਚ ਇਹ ਪੰਜੇ ਗੁਣ ਸੀਗੇ। ਪਰ ਵੇਖੋ ਕੀ ਆਖਦੇ ਨੇ ਗੁਰੂ ਸਾਹਿਬ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਰਾਵਣ ਕੇ ਘਰ ਦੀਆ ਨਾ ਬਾਤੀ। ਇੱਕ ਲੱਖ ਕਹਿੰਦੇ ਪੁੱਤਰ ਸੀ, ਸਵਾ ਲੱਖ ਲਾੜੀ ਸੀ ਉਹਦੀ ਘਰ ਵਾਲੀ, ਪਰ ਫੇਰ ਵੀ ਦੇਖ ਲਓ ਰਾਵਣ ਕੇ ਘਰ ਦੀਆ ਨਾ ਬਾਤੀ।
ਜੇ ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਪ੍ਰੇਮ ਕਰਾਂਗੇ, ਇੱਕ ਪੰਕਤੀ ਆਉਂਦੀ ਹੈ, ਮੂਰਖ ਰਾਵਣ ਕਿਆ ਲੈ ਗਿਆ। ਇਹ ਦੋ ਉਦਾਹਰਨਾਂ, ਦੋ ਅਰਥ ਇਹਦੇ ਬਣਦੇ ਨੇ ਪੰਕਤੀ ਦੇ। ਇੱਕ ਤੇ ਮੂਰਖ ਰਾਵਣ ਕਿਆ ਲੈ ਗਿਆ, ਸਮਝਦੇ ਹੋ ਗੱਲ? ਮੂਰਖ ਰਾਵਣ ਕਿਆ ਲੈ ਗਿਆ, ਸਵਾਲ ਕਰ ਰਹੀ ਹੈ ਪੰਕਤੀ। ਮੂਰਖ ਰਾਵਣ ਕਿਆ ਲੈ ਗਿਆ, ਇੱਕ ਮੂਰਖ ਰਾਵਣ ਕਿਆ ਲੈ ਗਿਆ, ਠੀਕ ਹੈ ਨਾ? ਜੇ ਉਹ ਅੱਲਾ ਨਾਲ, ਭਗਵਾਨ ਨਾਲ, ਰਾਮ ਨਾਲ, ਹਰੀ ਪਰਮੇਸ਼ਰ ਵਾਹਿਗੁਰੂ ਨਾਲ ਪ੍ਰੇਮ ਨਹੀਂ ਨਾ ਕਰਾਂਗੇ, ਫੇਰ ਉਹਨੂੰ ਨਹੀਂ ਪਾ ਸਕਦੇ ਆਪਾਂ। ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹੀ ਅਕਾਲ ਪੁਰਖ ਵਾਹਿਗੁਰੂ ਨੂੰ ਪਾਉਂਦੇ ਨੇ। ਜਿਹੜੇ ਫਿਰ ਪਾ ਲੈਂਦੇ ਨੇ, ਫਿਰ ਦਿੰਦਾ ਦੇ ਲੈਂਦੇ ਥੱਕ ਪਾਹੇ। ਵਾਹਿਗੁਰੂ ਦੇਈ ਜਾਂਦਾ ਧਨ ਪਦਾਰਥ, ਦੁਨੀਆ ਦੀਆਂ ਚੀਜ਼ਾਂ ਦੇਈ ਜਾਂਦਾ, ਪਰ ਲੈਣ ਵਾਲੇ ਥੱਕ ਜਾਂਦੇ ਨੇ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਜੇ ਉਹ ਵਾਹਿਗੁਰੂ ਨਾਲ ਪ੍ਰੇਮ ਹੀ ਨਹੀਂ ਕੀਤਾ, ਫੇਰ ਫਿਰ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਯੋਗ। ਫਿਰ ਜਨਮਾਂ ਜਨਮੰਤਰਾਂ ਤੇ ਰੋਗ ਲੱਗ ਜਾਂਦੇ ਨੇ ਮਨੁੱਖ ਨੂੰ। ਲੱਗਦੇ ਕਿਉਂ ਨੇ? ਕਿਉਂਕਿ ਪਰਮੇਸ਼ਰ ਨੂੰ ਭੁੱਲ ਗਏ ਆ। ਜਿਵੇਂ ਬਿਧੀ ਚੰਦ ਨੇ ਚੋਰੀ ਕੀਤੀ ਸੀ, ਬਾਬਾ ਅਦਲੀਆ ਜੀ ਪਾਸ ਬੈਠ ਕੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਪਦਾ ਸੀ ਤੇ ਬਾਅਦ ਵਿੱਚ ਪੁੱਛਣ ਵੀ ਲੱਗ ਗਿਆ ਬਾਬਾ ਅਦਲੀਆ ਜੀ ਨੂੰ, ਕਹਿੰਦਾ ਜੀ ਤੁਸੀਂ ਸੱਚ ਵੀ ਦੱਸਤਾ ਵੀ ਮੈਂ ਚੋਰੀ ਕੀਤੀ ਹੈ। ਹੁਣ ਜਿਹੜਾ ਇਤਿਹਾਸ ਜਾਣਦਾ ਇਹ, ਉਹਨਾਂ ਨੂੰ ਪਤਾ ਹੈ ਸਾਖੀ ਬਾਰੇ। ਬਾਬਾ ਅਦਲੀਆ ਜੀ ਨੂੰ ਕਹਿੰਦਾ ਜੀ ਤੁਸੀਂ ਪਿੰਡ ਵਾਲਿਆਂ ਨੂੰ ਸੱਚ ਵੀ ਦੱਸਤਾ ਵੀ ਚੋਰ ਆ ਬੈਠਾ ਹੈ, ਪਰ ਫੇਰ ਵੀ ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ। ਬਿਧੀ ਚੰਦ ਪੁੱਛਦਾ ਬਾਬਾ ਅਦਲੀਆ ਜੀ ਨੂੰ। ਬਾਬਾ ਅਦਲੀਆ ਜੀ ਆਖਣ ਲੱਗੇ, ਕਹਿੰਦੇ ਬਿਧੀ ਚੰਦਾ ਤੇਰੀ ਤਾਂ ਨਿੱਕੀ ਜਿਹੀ ਚੋਰੀ ਸੀ, ਵਾਹਿਗੁਰੂ ਗੁਰਮੰਤਰ ਤਾਂ ਇਹੋ ਜਿਹੀ ਚੀਜ਼ ਹੈ ਜਿਹੜਾ ਰਾਮ ਦਾ ਭਗਵਾਨ ਦਾ ਨਾਮ ਹੈ, ਇਹ ਤਾਂ ਜਨਮਾਂ ਜਨਮੰਤਰਾਂ ਦੇ ਪਾਪ ਢੱਕ ਲੈਂਦਾ, ਤੇਰੀ ਤੇ ਨਿੱਕੀ ਜਿਹੀ ਚੋਰੀ ਸੀ। ਬਿਧੀ ਚੰਦ ਨੇ ਮੱਝਾਂ ਚੋਰੀ ਕੀਤੀਆਂ ਸੀ ਨਾ ਪਿੰਡ ਵਿੱਚੋਂ, ਪਿੰਡ ਵਾਲੇ ਪਿੱਛੇ ਪਏ ਹੋਏ ਸੀ ਔਰ ਬਾਬਾ ਅਦਲੀਆ ਜੀ ਪਾਸ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਗਏ ਆ। ਪਿੰਡ ਵਾਲਿਆਂ ਨੇ ਪੁੱਛਿਆ ਵੀ ਜੀ ਚੋਰ ਤਾਂ ਨਹੀਂ ਵੇਖਿਆ ਤੁਸੀਂ, ਮੱਝਾਂ ਛੱਪੜ ਚ ਵਾਰਤੀਆਂ, ਵੀ ਚੋਰ ਤਾਂ ਨਹੀਂ ਵੇਖਿਆ? ਕਹਿੰਦੇ ਆ ਬੈਠਾ। ਕਹਿੰਦੇ ਜੀ ਇਹ ਚੋਰ ਨਹੀਂ ਹੋ ਸਕਦਾ, ਭਿੰਨੀ ਰਹਿਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਕਹਿੰਦੇ ਇਸ ਵੇਲੇ ਜਿਹੜੇ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਮਹਾਰਾਜ ਚੋਰ ਹੋ ਹੀ ਨਹੀਂ ਸਕਦਾ, ਇਹ ਸਾਧ ਹੋ ਸਕਦਾ। ਢੱਕ ਲਏ ਨਾ ਪਾਪ ਵਾਹਿਗੁਰੂ ਰਾਮ ਨੇ।
ਸੁਣਿਆ ਦੂਖ ਪਾਪ ਕਾ ਨਾਸ, ਵਾਹਿਗੁਰੂ ਦਾ ਨਾਮ ਸੁਣਨ, ਜਦੋਂ ਆਪਾਂ ਵਾਹਿਗੁਰੂ ਦਾ ਨਾਮ ਸੁਣਦੇ ਹਾਂ ਨਾ, ਫਿਰ ਦੁੱਖਾਂ ਦਾ, ਪਾਪਾਂ ਦਾ, ਵਿਘਨਾਂ ਕਲੇਸ਼ਾਂ ਦਾ ਨਾਸ ਹੁੰਦਾ ਬਾਣੀ ਪੜ੍ਹਨ ਸੁਣਨ ਨਾਲ। ਫਿਰ ਪੁੱਛਦਾ ਵੀ ਜੀ ਇਹਨਾਂ ਨੇ ਮੈਨੂੰ ਕੁਛ ਕਿਹਾ ਕਿਉਂ ਨਹੀਂ? ਬਿਧੀ ਚੰਦ ਆਖਣ ਲੱਗੇ ਆ ਬਾਬਾ ਦਲੀਆ ਜੀ ਨੂੰ, ਕਹਿੰਦੇ ਤੇਰੀ ਤਾਂ ਨਿੱਕੀ ਜਿਹੀ ਚੋਰੀ ਸੀ, ਅੱਲਾ ਕਾ ਨਾਮ ਤੋਂ ਜਨਮਾਂ ਜਨਮੰਤਰਾਂ ਦੇ ਪਾਪ ਢੱਕ ਲੈਂਦਾ। ਰਾਤ ਨੂੰ ਕੌਣ ਜਾਗਦੇ ਨੇ? ਜਾਂ ਕੋਈ ਜਾਗਦੇ ਨੇ ਅੱਲਾ ਦੇ ਪਿਆਰੇ ਜਿਨ੍ਹਾਂ ਨੇ ਲਾਈ ਨਾਲ ਰੱਬ ਦੇ, ਜਾਂ ਕੋਈ ਜਾਗਦਾ ਪੁਰਾਣਾ ਰੋਗੀ ਫਲ ਭੋਗੇ ਕਰਮਾਂ ਦੇ, ਜਾਂ ਕੋਈ ਰੋਗੀ ਜਾਗਦੇ ਆ, ਜਾਂ ਫਿਰ ਸੰਤ ਪਿਆਰੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਨਾਲ ਲਿਵ ਲਾਈ ਹੁੰਦੀ ਹੈ, ਹੈ ਕਿ ਨਹੀਂ? ਪਰ ਸਭ ਤੋਂ ਵੱਡੀ ਗੱਲ ਮਨ ਨੂੰ ਇਕਾਗਰ ਕਰਨਾ। ਪਹਿਲਾਂ ਜੇ ਸਾਡਾ ਮਨ ਇਕਾਗਰ ਹੋ ਗਿਆ ਨਾ, ਫਿਰ ਉਹਦੇ ਵਰਗੀ ਕੋਈ ਰੀਸ ਨਹੀਂ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਪੂਰੇ ਗੁਰੂ ਦੀ ਕਿਰਪਾ ਤੋਂ ਬਿਨਾਂ ਮਨ ਵਸ ਵਿੱਚ ਨਹੀਂ ਆ ਸਕਦਾ। ਸਮਝਦੇ ਹੋ ਗੱਲ? ਮਨ ਵਸ ਵਿੱਚ ਕਿਉਂ ਨਹੀਂ ਹੈ? ਕਿਉਂਕਿ ਪਰਮੇਸ਼ਰ ਨੂੰ ਭੁੱਲੇ ਹੋਏ ਆ। ਪਹਿਲਾਂ ਅਰਜ਼ ਕੀਤੀ ਆ ਨਾ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਕਿਉਂਕਿ ਪਰਮੇਸ਼ਰ ਨੂੰ ਭੁੱਲੇ ਹੋਏ ਆ, ਰੋਗ ਸਾਨੂੰ ਚਿੰਬੜੇ ਹੋਏ ਨੇ। ਜੇ ਪਰਮੇਸ਼ਰ ਨੂੰ ਯਾਦ ਕਰਦੇ ਰਹੇ, ਫੇਰ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਫਿਰ ਤਾਂ ਦਿਲ ਵਿੱਚ ਤਾਂਘ ਹੋਊਗੀ ਪਰਮੇਸ਼ਰ ਨੂੰ ਮਿਲਣ ਵਾਸਤੇ, ਵਾਹਿਗੁਰੂ ਨੂੰ ਮਿਲਣ ਵਾਸਤੇ ਫਿਰ ਤਾਂ ਤਾਂਘ ਹੋਊਗੀ, ਖਿੱਚ ਹੋਊਗੀ ਸਾਡੇ ਮਨ ਵਿੱਚ। ਖਿੱਚ ਪੈਦਾ ਕਰਨ ਵਾਸਤੇ ਪ੍ਰੇਮ ਹੋਣਾ ਜ਼ਰੂਰੀ ਹੈ। ਗੋਬਿੰਦ ਭਉ ਭਗਤ ਕਾ ਭੁੱਖਾ, ਗੋਬਿੰਦ ਅਕਾਲ ਪੁਰਖ ਵਾਹਿਗੁਰੂ ਆਪਣੇ ਪਿਆਰਿਆਂ ਦੇ ਭਉ ਦਾ, ਪ੍ਰੇਮ ਦਾ ਭੁੱਖਾ ਹੈ। ਸਮਝਦੇ ਹੋ ਗੱਲ? ਜੇ ਅਸੀਂ ਜਨਮਾਂ ਜਨਮਾਂਤਰਾਂ ਦੇ ਰੋਗ ਦੂਰ ਕਰਨੇ ਨੇ, ਸਭ ਤੋਂ ਪਹਿਲਾਂ ਸਾਨੂੰ ਰਾਮ ਦਾ, ਅੱਲਾ ਦਾ, ਖੁਦਾ ਦਾ, ਵਾਹਿਗੁਰੂ ਦਾ ਨਾਮ, ਉਸ ਦਾ ਭਜਨ ਬਹੁਤ ਜ਼ਰੂਰੀ ਹੈ। ਸੁਣੈ ਦੂਖ ਪਾਪ ਕਾ ਨਾਸ। ਫਿਰ ਬਾਣੀ ਸੁਣਨ ਨਾਲ, ਬਾਣੀ ਪੜ੍ਹਨ ਨਾਲ ਦੁੱਖਾਂ ਦਾ, ਪਾਪਾਂ ਦਾ ਨਾਸ ਹੁੰਦਾ। ਮਨੁੱਖ ਦੇ ਪੁੰਨ ਬਣਦੇ ਨੇ ਜਿਹੜੇ ਕਿ ਦਰਗਾਹ ਦੇ ਵਿੱਚ ਜਾ ਕੇ ਸਹਾਈ ਹੁੰਦੇ ਨੇ।